ਮੰਮਾ ਮਨਸਿਓ ਕਾਜ ਹੈ ਮਨਸਾ ਦੇ ਸਿਧ ਹੋਏ ਮਨ ਹੀ ਮਨਸਿਓ ਕਹੇ ਕਬੀਰਾ ਮਨਸਾ ਮਿਲਿਆ ਨਾ ਕੋਏ ਇਹੋ ਮਨ ਸ਼ਕਤੀ ਇਹੋ ਮਨ ਸੀਓ ਇਹੋ ਮਨ ਪੰਜ ਤਤ ਕੋ ਜੀਓ ਇਹੋ ਮਨ ਲੈ ਜਾਉ ਓਨ ਮਨ ਰਹਿ ਤਉ ਤੀਨ ਲੋਕ ਕੀ ਬਾਤ ਕਹੈ ਯਈਆ ਜੋ ਜਾਣ ਤਉ ਦੁਰ ਮਤ ਹਨੂ ਕਰ ਬਸ ਕਾਇਆ ਗਾਓ ਰਣ ਰੂਤੋ ਭਜੈ ਨਹੀਂ ਸੂਰਉ ਥਾਰਉ ਨਾਓ ਰਾਰਾ ਰਸ ਨਿਰਸ ਕਰ ਜਾਣਿਆ ਹੋਏ ਨਿਰਸ ਸੋ ਰਸ ਪਹਿਚਾਨਿਆ ਇਹ ਰਸ ਛਾੜੇ ਉਹ ਰਸ ਆਵਾ ਉਹ ਰਸ ਪੀਆ ਇਹ ਰਸ ਨਹੀਂ ਪਾਵਾ ਲੱਲਾ ਐਸੇ ਲੈ ਮੱਲਾਵੇ ਅੰਤਨਾ ਜਾਏ ਪਰਮ ਸਚ ਪਾਵੇ ਆਰ ਜਾਓ ਤਹਾਂ ਪ੍ਰੇਮ ਲੇਵ ਲਾਵੇ ਤੋ ਅਲੇ ਲਹਿ ਲੇ ਚਰਨ ਸਮਾਵੇ ਵਾ ਵਾ ਬਾਰ ਬਾਰ ਬਿਸਨ ਸਮਾਰ ਬਿਸਨ ਸਮਾਰਨਾ ਆਵੇ ਹਾਰ ਬਲ ਬਲ ਜੇ ਬਿਸਨ ਤਨਾ ਜਸ ਗਾਵੇ ਬਿਸਨ ਮਿਲੇ ਸਭ ਹੀ ਸਚ ਪਾਵੇ ਵਾ ਵਾ ਵਾਹੀ ਜਾਨੀਆਂ ਵਾ ਜਾਣੇ ਇਹ ਹੋਏ ਇਹੋ ਆਰੇ ਉਹ ਜਬ ਮਿਲੈ ਤੋ ਮਿਲਤ ਨਾ ਜਾਣੇ ਕੋਏ ਸੱਸਾ ਸੋਨਿਕਾ ਕਰ ਸੋਦੋ ਘਟ ਪਰ ਚਾ ਕੀ ਬਾਤ ਨਰੋਦੋ ਘਟ ਪਰ ਚਾ ਜੋ ਉਪਜੈ ਭਾਉ ਪੂਰ ਰਿਆ ਤੈ ਤਰ ਭਵਨ ਰਾਉ ਖਖਾ ਖੋਜ ਪਰ ਜੋ ਕੋਈ ਜੋ ਖੋਜੈ ਸੋ ਬਹੁਰ ਨਾ ਹੋਈ ਖੋਜ ਬੂਝ ਜੋ ਕਰੈ ਵਿਚਾਰਾ ਤਉ ਭਵ ਜਲ ਤਰਤ ਨਾ ਲਾਵੈ ਬਾਰਾ ਸਸ ਸੋ ਸਹ ਸੇ ਸਵਾਰੈ ਸੋਈ ਸਹੀ ਸੰਦੇ ਨਿਵਾਰੈ ਅਲਪ ਸੁਖ ਛਾੜ ਪਰਮ ਸੁਖ ਪਾਵਾ ਤਰ ਤਬ ਇਹ ਤ੍ਰਿਓ ਕੰਤ ਕਹਾਵਾ ਹਾ ਹਾ ਹੋਤ ਹੋਏ ਨਹੀਂ ਜਾਨਾ ਜਬੀ ਹੋਏ ਤਵੇ ਮਨ ਮਾਨਾ ਹੈ ਤਾ ਸਹੀ ਲਖੈ ਜੋ ਕੋਈ ਤਬ ਉਹੀ ਉਹ ਇਹੋ ਨਾ ਹੋਈ ਲਿਓ ਲਿਓ ਕਰਤ ਫਿਰੈ ਸਭ ਲੋਗ ਤਾਂ ਕਰਨ ਵਿਆਪੈ ਬਹੁ ਸੋਗ ਲਖਮੀ ਵਰਸਿਓ ਜੋ ਲਿਉ ਲਾਵੇ ਸੋਗ ਮਿਟੈ ਸਭ ਹੀ ਸੁਖ ਪਾਵੇ ਖਖਾ ਖਿਰਤ ਖਪਤ ਗਏ ਕੀਤੇ ਖਿਰਤ ਖਪਤ ਅਜੂ ਨੈ ਚੇਤੇ ਆਪ ਜਗ ਜਾਣ ਜੋ ਮਨ ਆ ਰਹੈ ਜਹ ਕਾ ਵਿਚਰਾ ਤਹ ਥਿਰ ਲਹ 52 ਅੱਖਰ ਜੋਰੇ ਆਨ ਸਕਿਆ ਨਾ ਅੱਖਰ ਏਕ ਪਛਾਨ ਸਤ ਕਾ ਸ਼ਬਦ ਕਬੀਰ ਆ ਕਹੈ ਪੰਡਤ ਹੋਏ ਸੋ ਅਨਪੈ ਰਹੈ ਪੰਡਤ ਲੋਗੈ ਕਉ ਬਿਵਹਾਰ ਗਿਆਨਵੰਤ ਕਉ ਤਤ ਵਿਚਾਰ ਜਾਂ ਕਹਿ ਜੀ ਜੈਸੀ ਬਦ ਹੋਈ ਕਹਿ ਕਬੀਰ ਜਾਨੈਗਾ ਸੋਈ ਇੱਕ ਓਅੰਕਾਰ ਸਤਗੁਰ ਪ੍ਰਸਾਦ ਅਰਾ ਗਉੜੀ ਥਿਤੀ ਕਬੀਰ ਜੀ ਕੀ ਸ਼ਲੋਕ 15 ਛਿੱਤੀ ਸਾਤ ਵਾਰ ਕਹਿ ਕਬੀਰ ਉਰਵਾਰ ਨਾ ਪਾਰ ਸਾਧਕ ਸਿੱਧ ਲਖੈ ਜੋ ਭੇਉ ਆਪੇ ਕਰਤਾ ਆਪੇ ਦੇਉ ਛਿੱਤੀ ਅਮਾਵਸ ਮੈਂ ਆਸ ਨਿਵਾਰੋ ਅੰਤਰਜਾਮੀ ਰਾਮ ਸੁਮਾਰੋ ਜੀਵਤ ਪਾਵੋ మోਖ ਦਵਾਰ ਅਨਪਉ ਸ਼ਬਦ ਤਤ ਨਿਜਸਾਰ ਚਰਨ ਕਮਲ ਗੋਬਿੰਦ ਰੰਗ ਲਗਾ ਸੰਤ ਪ੍ਰਸਾਦ ਭੈ ਮਨ ਨਿਰਮਲੋ ਹਰ ਕੀਰਤਨ ਮੈਂ ਅੰਨ ਦਿਨ ਜਾਗਾ ਰਹਾਓ ਪਰਵਾ ਪ੍ਰੀਤਮ ਕਰੋ ਵਿਚਾਰ ਘਟ ਮੈਂ ਖੇਲੈ ਅ ਘਟ ਅਪਾਰ ਕਾਲ ਕਲਪਨਾ ਕਦੇ ਨਾ ਖਾਏ ਆਦਪੁਰਖ ਮੈਂ ਰਹੈ ਸਮਾਏ ਦੁਤੀਆ ਦੋਹ ਕਰ ਜਾਨ ਅੰਗ ਮਾਇਆ ਬ੍ਰਹਮ ਰਮੈ ਸਭ ਸੰਗ ਨਾ ਉਬੜਾ ਨਾ ਕੜਤਾ ਜਾਏ ਅਕਲ ਨਰੰਜਨ ਏਕੈ ਪਾਏ ਤ੍ਰਿਤਿਆ ਤੀਨੇ ਸਮ ਕਰ ਲਿਆ ਵੈ ਆਨੰਦ ਮੂਰ ਪਰਮ ਪਦ ਪਾਵੇ ਸਾਧ ਸੰਗਤ ਉਪਜੈ ਵਿਸਵਾਸ ਬਾਹਰ ਪੀਤਰ ਸਦਾ ਪ੍ਰਗਾਸ ਚੌਥਾ ਚੰਚਲ ਮਨ ਕੋ ਗਹੋ ਕਾਮ ਕ੍ਰੋਧ ਸੰਕਬੋ ਨਾ ਬਹੋ ਜਲਥਲ ਮਾਹੇ ਆਪੈ ਆਪ ਆਪੈ ਜਪੋ ਆਪ ਨਾ ਜਾਪ ਪੰਜ ਹੈ ਪੰਜ ਤਤ ਵਿਸਾਰ ਕਨਕ ਕਾਮ ਨਹੀਂ ਜੋਗ ਬਿਵਹਾਰ ਪ੍ਰੇਮ ਸੁਧਾ ਰਸ ਪੀਵੇ ਕੋਏ ਜਰਾ ਮਰਨ ਦੁਖ ਫੇਰ ਨਾ ਹੋਏ